ਸੋਸ਼ਲ ਮੀਡੀਆ ਦੇ ਉੱਤੇ ਇੱਕ ਤਸਵੀਰ ਲਗਾਤਾਰ ਵਾਇਰਲ ਹੋ ਰਹੀ ਆ ਤੇ ਲਗਾਤਾਰ ਲੋਕ ਇਸ ਤਸਵੀਰ ਨੂੰ ਐਜ ਏ ਪ੍ਰੋਫਾਈਲ ਪਿਕਚਰ ਦੇ ਤੌਰ ਦੇ ਉੱਤੇ ਵੀ ਵਰਤ ਰਹੇ ਆ, ਚਾਹੇ ਉਹ ਫੇਸਬੁੱਕ ਦਾ ਪਲੇਟਫਾਰਮ ਹੋਵੇ ਜਾਂ ਉਹ WhatsApp ਦਾ ਪਲੇਟਫਾਰਮ ਹੋਵੇ। ਤੇ ਇਸ ਤਸਵੀਰ ਦੇ ਨਾਲ ਨਾਲ, ਇਸ ਵਿਅਕਤੀ ਦੀ ਤਸਵੀਰ ਦੇ ਨਾਲ ਨਾਲ ਇੱਕ ਡਿਮਾਂਡ ਆ ਜਿਹੜੀ ਉਹ ਉਠਾਈ ਜਾ ਰਹੀ ਆ ਕਿ ਇਸ ਵਿਅਕਤੀ ਨੂੰ ਜਲਦੀ ਤੋਂ ਜਲਦੀ ਰਿਹਾ ਕੀਤਾ ਜਾਵੇ। ਹੁਣ ਤੁਹਾਡੇ ਦਿਮਾਗ ਦੇ ਵਿੱਚ ਹੋਵੇਗਾ ਕਿ ਇਹ ਵਿਅਕਤੀ ਹੈ ਕੌਣ ਆ, ਕਿਉਂ ਇਸ ਦੀ ਤਸਵੀਰ ਲਗਾਤਾਰ ਵਾਇਰਲ ਕੀਤੀ ਜਾ ਰਹੀ ਆ, ਕੀ ਮੰਗ ਹੈਗੀ ਆ, ਕਾਸ ਤੋਂ ਇਸ ਦੇ ਹੱਕ ਦੇ ਵਿੱਚ ਆ ਜਿਹੜੀ ਉਹ ਨਾਅਰਾ ਬੁਲੰਦ ਕੀਤਾ ਜਾ ਰਿਹਾ ਹੈਗਾ ਕੁਝ ਜਥੇਬੰਦੀਆਂ ਵੱਲੋਂ ਵੀ ਤੇ ਕੁਝ ਲੋਕਾਂ ਵੱਲੋਂ ਵੀ ਆ, ਜਿਹੜਾ ਮਜ਼ਦੂਰਾਂ ਵੱਲੋਂ ਖਾਸ ਤੌਰ ਦੇ ਉੱਤੇ ਕਾਸ ਤੋਂ ਇਸ ਦੀ ਰਿਹਾਈ ਦੀ ਮੰਗ ਕੀਤੀ ਜਾ ਰਹੀ ਆ। ਤਾਂ ਤੁਹਾਨੂੰ ਦੱਸ ਦਈਏ ਕਿ ਇਹ ਵਿਅਕਤੀ ਦਾ ਨਾਮ ਬਿੱਕਰ ਆ ਤੇ ਹਥੋਏ ਪਿੰਡ ਦਾ ਇਹ, ਤੇ ਪਿਛਲੇ ਲੰਬੇ ਸਮੇਂ ਤੋਂ ਇਹ ਵਿਅਕਤੀ ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਦੇ ਵਿੱਚ ਐਜ ਏ ਆਗੂ ਰੋਲ ਅਦਾ ਕਰ ਰਿਹਾ ਸੀਗਾ। ਤੇ ਤੁਹਾਨੂੰ ਪਤਾ, ਆਪਾਂ ਤੁਹਾਡੇ ਨਾਲ ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਦੀਆਂ ਕਈ ਸਟੋਰੀਆਂ ਜਿਹੜੀਆਂ ਉਹ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਇਸ ਚੈਨਲ ਦੇ ਥਰੂ ਆ, ਜਿਹੜਾ ਉਹਨਾਂ ਦਾ ਲੰਬਾ ਸੰਘਰਸ਼ ਆ ਜਿਹੜਾ ਅਸੀਂ ਤੁਹਾਨੂੰ ਦਿਖਾਇਆ, ਕਿੱਥੇ ਕਿੱਥੇ ਕਿਵੇਂ ਕਿਵੇਂ ਉਹਨਾਂ ਨੇ ਫਾਈਟ ਕੀਤੀ, ਕਿਵੇਂ ਵੀਹ ਹਜ਼ਾਰ ਏਕੜ ਜੋ ਪੈਲੀ ਹੈਗੀ ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਨੇ ਲਗਾਤਾਰ ਸਟਰਗਲ ਕਰਕੇ ਆ ਜਿਹੜਾ ਉਹ ਪੰਚਾਇਤੀ ਜ਼ਮੀਨ ਦੇ ਵਿੱਚੋਂ ਤੀਜਾ ਹਿੱਸਾ ਮਜ਼ਦੂਰਾਂ ਨੂੰ ਦਵਾਇਆ। ਤਾਂ ਉਹ ਫਾਈਟ ਆ ਜਿਹੜੀ ਲਗਾਤਾਰ ਦਿਖਾਈ, ਤਾਂ ਇਹ ਫਾਈਟ ਨੇ ਇਸ ਤੋਂ ਅਗਲਾ ਮੋੜ ਆ ਜਿਹੜਾ ਉਹ ਕੱਟਿਆ। ਤਾਂ ਉਸ ਮੋੜ ਦੇ ਦੌਰਾਨ ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਨੇ ਇਹ ਅਹਿਦ ਕੀਤਾ ਸੀਗਾ ਕਿ ਸੰਗਰੂਰ ਦੇ ਲਾਗੇ ਜੋ ਬੀੜ ਐਸਵਾਨ ਪਿੰਡ ਆ, ਉਸ ਬੀੜ ਐਸਵਾਨ ਪਿੰਡ ਨੂੰ ਆ ਜਿਹੜਾ ਉਹ ਬੇਗਮਪੁਰਾ ਬਣਾਉਣਾ ਸੀਗਾ। ਤਾਂ ਬੇਗਮਪੁਰਾ ਬਣਾਉਣ ਦੇ ਲਈ ਉੱਥੇ ਨੌਂ ਸੌ ਸਤਾਈ ਏਕੜ ਜ਼ਮੀਨ ਜੋ ਜੀਂਦ ਦਾ ਰਾਜਾ ਸੀਗਾ ਉਸ ਦੀ ਰਿਆਸਤ ਦੀ ਜ਼ਮੀਨ ਸੀਗੀ। ਤਾਂ ਉਸ ਜ਼ਮੀਨ ਦੇ ਵਿੱਚ ਜੋ ਨੌਂ ਸੌ ਸਤਾਈ ਏਕੜ ਜ਼ਮੀਨ ਆ, ਉਸ ਨੂੰ ਇਸ ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਜਥੇਬੰਦੀ ਨੇ ਇਹ ਐਲਾਨ ਕੀਤਾ ਅਠਾਈ ਫਰਵਰੀ ਨੂੰ ਕਿ ਇਹ ਜ਼ਮੀਨ ਆ ਜਿਹੜੀ ਉਹ ਮਜ਼ਦੂਰਾਂ ਤੇ ਬੇਜ਼ਮੀਨੇ ਕਿਸਾਨਾਂ ਦੇ ਵਿੱਚ ਆ ਜਿਹੜੀ ਉਹ ਵੰਡੀ ਜਾਵੇ।
ਪੰਜਾਬ ਦਾ ਜਦੋਂ ਵੀ ਇਤਿਹਾਸ ਲਿਖਿਆ ਜਾਊਗਾ ਜ਼ਮੀਨਾਂ ਦਾ, ਤਾਂ ਅੱਜ ਦਾ ਦਿਨ ਸੁਨਹਿਰੀ ਅੱਖਰਾਂ 'ਚ ਲਿਖਿਆ ਜਾਊਗਾ। ਤੇ ਬੇਚਿਰਾਗ ਪਿੰਡ ਦੇ ਵਿੱਚ ਪਿਛਲੀ ਵੀਹ ਤਰੀਕ ਨੂੰ ਮੀਟਿੰਗ ਕੀਤੀ ਸੀ ਕਿ ਸਾਡਾ ਜੋ ਲੱਗਦਾ ਲੱਗ ਜੇ, ਪਰ ਇਹ ਪਿੰਡ ਦੇ ਵਿੱਚ ਚਿਰਾਗ ਲਾ ਕੇ ਰਹਾਂਗੇ। ਸੋ ਅੱਜ ਇਤਿਹਾਸ ਤੁਸੀਂ ਲੋਕਾਂ ਨੇ ਜਿਹੜਾ ਦਰਜ ਕੀਤਾ ਤੇ ਸੁਨਹਿਰੀ ਇਤਿਹਾਸ ਬਣਾਇਆ। ਤੇ ਅੱਜ ਤੋਂ ਬਾਅਦ ਇਸ ਜ਼ਮੀਨ ਦੇ ਵਿੱਚ ਕਹਿਣਾ ਚਾਹੁੰਦੇ ਆ ਕਿ ਇਸ ਬੇਚਿਰਾਗ ਪਿੰਡ ਦੇ ਵਿੱਚ ਅੱਜ ਚਿਰਾਗ ਲੱਗ ਚੁੱਕਿਆ। ਪੰਜਾਬ ਦੇ ਸੈਂਕੜੇ ਪਿੰਡਾਂ ਦੇ ਹਜ਼ਾਰਾਂ ਕਿਰਤੀ ਲੋਕਾਂ ਨੇ ਆਪਣੇ ਸਿਰਾਂ ਤੇ ਕੱਫਣ ਬੰਨ੍ਹ ਕੇ ਅੱਜ ਇੱਥੇ ਪਹੁੰਚੇ ਨੇ ਤੇ ਦਾਅਵੇਦਾਰੀ ਕਰਕੇ ਚੱਲੇ ਆ। ਇੱਕ ਬੇਨਤੀ ਇਹ ਆ ਕਿ ਜਿਹਨੇ ਵੀ ਇਹ ਜ਼ਮੀਨ ਠੇਕੇ ਦੇ ਉੱਪਰ ਲਈ ਆ, ਸਾਡੇ ਵੀ ਲੋਕ ਸੀਰੀ ਪਾਲੀ ਰਲਦੇ ਰਹੇ ਨੇ। ਜ਼ਮੀਨ ਦਾ ਮੁੱਲ ਸਾਨੂੰ ਪਤਾ ਤੇ ਜ਼ਮੀਨ ਦੇ ਉੱਪਰ ਬੀਜੀ ਹੋਈ ਫਸਲ ਦਾ ਮੁੱਲ ਵੀ ਸਾਨੂੰ ਪਤਾ ਕਿ ਕਿਵੇਂ ਪੁੱਤਾਂ ਵਾਂਗੂ ਪਾਲੀ ਦੀ ਆ। ਅਸੀਂ ਕਿਸੇ ਦੀ ਕੋਈ ਫਸਲ ਨੂੰ ਨੁਕਸਾਨ ਨਹੀਂ ਕਰਾਂਗੇ, ਪਰ ਨਾਲ ਹੀ ਕਹਿ ਕੇ ਚੱਲੇ ਆ ਕਿ ਕਣਕ ਵੱਢ ਲਿਓ, ਜੀਰੀ ਨਾ ਲਾ ਲਿਓ। ਆਉਣ ਵਾਲੇ ਸਮੇਂ ਦੇ ਵਿੱਚ ਜੀਰੀ ਆ ਜਿਹੜਾ ਇਹ ਕਿਰਤੀ ਲੋਕ ਲਾਉਣਗੇ, ਅੱਜ ਤੋਂ ਜ਼ਮੀਨ ਸਾਡੀ ਆ ਇਹ।
ਪਰ ਤੁਹਾਨੂੰ ਦੱਸ ਦਈਏ ਕਿ ਅਠਾਈ ਫਰਵਰੀ ਦੇ ਐਲਾਨ ਤੋਂ ਬਾਅਦ ਇਸ ਜਥੇਬੰਦੀ ਨੇ ਇਹੀ ਐਲਾਨ ਕੀਤਾ ਸੀ ਕਿ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਆ ਜਿਹੜਾ ਇੱਥੇ ਕਬਜ਼ਾ ਕਰਾਂਗੇ। ਪਰ ਇਸ ਤੋਂ ਬਾਅਦ ਵੀਹ ਮਈ ਨੂੰ ਆ ਜਿਹੜਾ ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਵੱਲੋਂ ਜਦੋਂ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਆ, ਸਾਰੇ ਦੇ ਸਾਰੇ ਪੰਜਾਬ ਦੇ ਵਿੱਚੋਂ ਮਜ਼ਦੂਰ ਇਕੱਤਰ ਹੋ ਕੇ ਘਰਾਂ ਤੋਂ ਬਾਹਰ ਨਿਕਲਦੇ ਆ, ਤਾਂ ਮਜ਼ਦੂਰਾਂ ਨੂੰ ਆ ਜਿਹੜਾ ਉਹ ਵੱਡੀ ਗਿਣਤੀ ਦੇ ਵਿੱਚ, ਤਦਾਦ ਦੇ ਵਿੱਚ ਪੁਲਿਸ ਲਗਾ ਕੇ ਅਲੱਗ-ਅਲੱਗ ਥਾਵਾਂ ਦੇ ਉੱਤੇ ਪੁਲਿਸ ਪ੍ਰਸ਼ਾਸਨ ਵੱਲੋਂ ਡੱਕ ਲਿਆ ਜਾਂਦਾ ਹੈਗਾ, ਰੋਕ ਲਿਆ ਜਾਂਦਾ ਹੈਗਾ। ਤਾਂ ਇਸ ਦੇ ਦੌਰਾਨ ਹੀ ਆ ਜਿਹੜਾ ਬਹੁਤ ਸਾਰੀਆਂ ਗ੍ਰਿਫਤਾਰੀਆਂ ਹੁੰਦੀਆਂ। ਲਗਭਗ ਨੌ ਸੌ ਦੇ ਕਰੀਬ ਮਜ਼ਦੂਰਾਂ ਨੂੰ ਆ ਜਿਹੜਾ ਇਸ ਐਕਸ਼ਨ ਦੇ ਦੌਰਾਨ, ਇਸ ਪ੍ਰੋਟੈਸਟ ਦੇ ਦੌਰਾਨ ਆ ਜਿਹੜਾ ਉਹ ਅਲੱਗ-ਅਲੱਗ ਥਾਵਾਂ ਤੋਂ ਗ੍ਰਿਫਤਾਰ ਕਰਕੇ ਅਲੱਗ-ਅਲੱਗ ਥਾਣਿਆਂ ਦੇ ਵਿੱਚ ਆ ਜਿਹੜਾ ਉਹ ਨਜ਼ਰਬੰਦ ਕਰ ਲਿਆ ਜਾਂਦਾ ਤੇ ਕੁਝ ਲੋਕਾਂ ਨੂੰ ਆ ਜਿਹੜਾ ਉਹ ਜੇਲ੍ਹ ਵੀ ਭੇਜ ਦਿੱਤਾ ਜਾਂਦਾ। ਪਰ ਇਸ ਤੋਂ ਬਾਅਦ ਲਗਾਤਾਰ, ਕਿਉਂਕਿ ਸਰਕਾਰ ਨੂੰ ਇਹ ਹੁੰਦਾ ਹੈ ਕਿ ਵੱਡੀ ਗਿਣਤੀ ਦੇ ਵਿੱਚ ਜੇਕਰ ਮਜ਼ਦੂਰਾਂ ਨੂੰ ਗ੍ਰਿਫਤਾਰ ਕਰਕੇ ਰੱਖਾਂਗੇ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਮਜ਼ਦੂਰ ਹੋਰ ਬਗਾਵਤ ਨਾ ਕਰ ਦੇਣ, ਇਸ ਕਰਕੇ ਵੱਡੀ ਗਿਣਤੀ 'ਚ ਮਜ਼ਦੂਰਾਂ ਨੂੰ ਆ ਜਿਹੜਾ ਉਹ ਛੱਡ ਦਿੱਤਾ ਗਿਆ ਸੀਗਾ। ਪਰ ਚੌਦਾਂ ਦੇ ਕਰੀਬ ਜੋ ਮਜ਼ਦੂਰ ਸੀਗੇ ਤੇ ਨਾਲ ਹੀ ਉਹਨਾਂ ਦੇ ਕੁਝ ਆਗੂ ਸੀਗੇ, ਉਹਨਾਂ ਨੂੰ ਆ ਜਿਹੜਾ ਉਹ ਹਾਲ ਤੀਕ ਵੀ ਜੇਲ੍ਹ ਦੇ ਵਿੱਚ ਡੱਕਿਆ ਹੋਇਆ ਤੇ ਸ਼ਾਦੀ ਹਰੀ ਤੋਂ ਬਾਰਾਂ ਦੇ ਕਰੀਬ ਮਜ਼ਦੂਰ ਆ ਜਿਹੜੇ ਉਹ ਰਹਿ ਗਏ ਸੀਗੇ। ਤਾਂ ਇਸ ਦੇ ਸਬੰਧ ਦੇ ਵਿੱਚ ਆ ਜਿਹੜਾ ਉਹ ਪੱਚੀ ਤਰੀਕ ਨੂੰ ਇਸ ਤੋਂ ਬਾਅਦ ਫੇਰ ਪ੍ਰੋਟੈਸਟ ਕੀਤਾ ਗਿਆ। ਤਾਂ ਪੱਚੀ ਤਰੀਕ ਦੇ ਪ੍ਰੋਟੈਸਟ ਤੋਂ ਬਾਅਦ ਸਾਰੀਆਂ ਜਥੇਬੰਦੀਆਂ ਨੇ ਪ੍ਰੋਟੈਸਟ ਕੀਤਾ ਸੀ ਸੰਗਰੂਰ ਦੇ ਵਿੱਚ ਕਿ ਉਹਨਾਂ ਨੂੰ ਆ ਜਿਹੜਾ ਉਹ ਰਿਹਾ ਕੀਤਾ ਜਾਵੇ ਤੇ ਅਣ ਐਲਾਨੀ ਪਾਬੰਦੀ ਆ ਜਿਹੜੀ ਉਹ ਇਸ ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਤੋਂ ਹਟਾਈ ਜਾਵੇ। ਤਾਂ ਤੁਹਾਨੂੰ ਦੱਸ ਦਈਏ ਕਿ ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਨੇ ਇਸ ਤੋਂ ਬਾਅਦ ਜੂਨ ਮਹੀਨੇ ਦੇ ਵਿੱਚ ਤਿੰਨ ਜੂਨ ਨੂੰ ਇੱਕ ਐਕਸ਼ਨ ਰੱਖਿਆ ਕਿ ਉਹਨਾਂ ਮਜ਼ਦੂਰਾਂ ਨੂੰ ਆ ਜਿਹੜਾ ਉਹ ਰਿਹਾ ਕੀਤਾ ਜਾਵੇ। ਤਾਂ ਬਿੱਕਰ ਸਿੰਘ ਹਥੋਆ ਨੇ ਉਸ ਐਕਸ਼ਨ ਦੀ ਜਿਹੜੀ ਉਹ ਅਗਵਾਈ ਕਰਨੀ ਸੀਗੀ, ਪਰ ਬਿੱਕਰ ਸਿੰਘ ਹਥੋਆ ਨੂੰ ਆ ਜਿਹੜਾ ਇਸ ਤੋਂ ਬਾਅਦ ਮੀਟਿੰਗ ਦੇ ਲਈ ਬੁਲਾਇਆ ਗਿਆ। ਮੀਟਿੰਗ ਤੋਂ ਬਾਅਦ ਆ ਜਿਹੜਾ ਇੱਕ ਵਾਰੀ ਉਹਨਾਂ ਨੂੰ ਛੱਡ ਦਿੱਤਾ ਗਿਆ ਤਾਂ ਭਰੋਸਾ ਦਿੱਤਾ ਗਿਆ ਕਿ ਮਜ਼ਦੂਰਾਂ ਨੂੰ ਆ ਜਿਹੜਾ ਜੋ ਗ੍ਰਿਫਤਾਰ ਕੀਤੇ ਹੋਏ ਆ ਉਹਨਾਂ ਨੂੰ ਛੱਡ ਦਿੱਤਾ ਜਾਊਗਾ, ਪਰ ਮਜ਼ਦੂਰਾਂ ਨੂੰ ਆ ਜਿਹੜਾ ਉਹ ਛੱਡਿਆ ਨਹੀਂ ਗਿਆ ਸੀਗਾ। ਤਾਂ ਇਸ ਤੋਂ ਬਾਅਦ ਇਸੇ ਜਥੇਬੰਦੀ ਵੱਲੋਂ ਆ ਜਿਹੜਾ ਉਹ ਤੇਰਾਂ ਜੂਨ ਨੂੰ ਆ ਜਿਹੜਾ ਉਹ ਪ੍ਰੋਟੈਸਟ ਦਾ ਐਲਾਨ ਕੀਤਾ ਗਿਆ ਸੀਗਾ, ਪਰ ਤੇਰਾਂ ਜੂਨ ਤੋਂ ਪਹਿਲਾਂ ਪਹਿਲਾਂ ਹੀ ਬਿੱਕਰ ਹਥੋਏ ਨੂੰ ਆ ਜਿਹੜਾ ਉਹ ਮੀਟਿੰਗ ਦੇ ਉੱਤੇ ਸੱਦ ਕੇ ਗ੍ਰਿਫਤਾਰ ਕਰ ਲਿਆ ਗਿਆ ਤੇ ਗ੍ਰਿਫਤਾਰੀ ਤੋਂ ਬਾਅਦ ਉਹਨਾਂ ਨੂੰ ਆ ਜਿਹੜਾ ਇਸ ਤੋਂ ਬਾਅਦ ਇੱਥੇ ਮੁਕਤਸਰ, ਸ੍ਰੀ ਮੁਕਤਸਰ ਸਾਹਿਬ ਇੱਥੇ ਜੇਲ੍ਹ ਦੇ ਵਿੱਚ ਆ ਬੰਦ ਕਰ ਦਿੱਤਾ ਗਿਆ। ਤਾਂ ਤੁਹਾਨੂੰ ਦੱਸ ਦਈਏ ਕਿ ਲਗਾਤਾਰ ਲਗਭਗ ਤਿੰਨ ਮਹੀਨਿਆਂ ਤੋਂ ਬਿੱਕਰ ਹਥੋਆ ਜਿਹੜਾ ਉਹ ਜੇਲ੍ਹ ਦੇ ਵਿੱਚ ਬੰਦ ਆ। ਤੇ ਇਹ ਵੀ ਤੁਹਾਨੂੰ ਦੱਸ ਦਈਏ ਕਿ ਹਜੇ ਪਰਸੋਂ ਹੀ ਬਿੱਕਰ ਹਥੋਏ ਦੇ ਜੋ ਪਿਤਾ ਜੀ ਆ ਉਹ ਸੁਰਗਵਾਸ ਹੋ ਗਏ, ਉਹ ਇਸ ਸੰਸਾਰ ਤੋਂ ਚਲੇ ਗਏ। ਤਾਂ ਅਜਿਹੇ ਸਮੇਂ ਦੇ ਵਿੱਚ ਉਹਨਾਂ ਦੇ ਉੱਤੇ ਜਿਹੜਾ ਦੁੱਖਾਂ ਦਾ ਵੱਡਾ ਪਹਾੜ ਟੁੱਟ ਖੜਾ, ਤਾਂ ਇਸ ਕਰਕੇ ਲਗਾਤਾਰ ਲੋਕਾਂ ਵੱਲੋਂ ਇਹ ਹੁਣ ਇਹ ਡਿਮਾਂਡ ਉਠਾਈ ਜਾ ਰਹੀ ਹੈ, ਕਿਉਂਕਿ ਉਸ ਦੇ ਉੱਤੇ ਇਰਾਦਾ ਕਤਲ ਦੇ ਕੇਸ ਚਲਾ ਕੇ ਵੀ ਉਸ ਨੇ ਜਿਹੜਾ ਇਰਾਦਾ ਕਤਲ ਤਿੰਨ ਸੌ ਸੱਤ ਦੀਆਂ ਧਾਰਾਵਾਂ ਤਹਿਤ, ਹੁਣ ਬੀਐਨਐਸ ਦੀ ਧਾਰਾ ਬਦਲ ਗਈ ਹੈਗੀ ਆ, ਇਸ ਤਰ੍ਹਾਂ ਦੇ ਕੇਸ ਚਲਾ ਕੇ ਜਿਹੜਾ ਅਲੱਗ-ਅਲੱਗ ਕੇਸ ਬਣਾ ਕੇ ਜਿਹੜਾ ਉਸ ਦੇ ਉੱਤੇ ਕਦੇ ਚੋਰੀ ਵਾਲੇ ਕੇਸ ਵੀ ਜਿਹੜੇ ਬਣਾ ਕੇ ਉਸ ਨੂੰ ਜਿਹੜਾ ਜੇਲ੍ਹ ਦੇ ਵਿੱਚ ਡੱਕਿਆ ਹੋਇਆ। ਜਦ ਕਿ ਤੁਹਾਨੂੰ ਦੱਸ ਦਈਏ ਕਿ ਇਹ ਮਜ਼ਦੂਰ ਆਗੂ ਮਜ਼ਦੂਰਾਂ ਦੇ ਲਈ, ਬੇਜ਼ਮੀਨੇ ਕਿਸਾਨਾਂ ਦੇ ਲਈ, ਮਜ਼ਦੂਰਾਂ ਦੇ ਲਈ, ਦਲਿਤਾਂ ਦੇ ਲਈ ਆ ਜਿਹੜਾ ਉਹ ਪ੍ਰੋਟੈਸਟ ਕਰ ਰਿਹਾ ਸੀਗਾ। ਇਸ ਕਰਕੇ ਇਸ ਵਿਅਕਤੀ ਨੂੰ, ਇਸ ਆਗੂ ਨੂੰ ਆ ਜਿਹੜਾ ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਦੇ ਆਗੂ ਨੂੰ ਆ ਜਿਹੜਾ ਉਹ ਜੇਲ੍ਹ ਦੇ ਵਿੱਚ ਬੰਦ ਕੀਤਾ ਹੋਇਆ। ਤਾਂ ਤੁਹਾਨੂੰ ਦੱਸ ਦਈਏ ਕਿ ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਦਾ ਸਟੇਟਸ ਅਜੋਕੇ ਸਮੇਂ ਦੇ ਵਿੱਚ ਵੀ ਇਹ ਆ ਕਿ ਇਹਨਾਂ ਦੀ ਵੱਡੀ ਗਿਣਤੀ ਦੇ ਵਿੱਚ ਜੋ ਸਟੇਟ ਲੈਵਲ ਦੀ ਲੀਡਰਸ਼ਿਪ ਆ ਉਹ ਫਿਲਹਾਲ ਅੰਡਰਗਰਾਉਂਡ ਆ ਤੇ ਹਾਲ ਤੱਕ ਖੁੱਲ੍ਹ ਕੇ ਸਾਹਮਣੇ ਨਹੀਂ ਆ ਰਹੀਗੀ। ਪਰ ਗੱਲ ਇਹ ਹੈਗੀ ਕਿ ਪਰ ਹੁਣ ਦੁਬਾਰਾ ਤੋਂ ਫੇਰ ਬਿੱਕਰ ਹਥੋਏ ਦੀ ਰਿਹਾਈ ਦੀ ਡਿਮਾਂਡ ਆ ਜਿਹੜੀ ਉੱਠ ਰਹੀ ਹੈਗੀ। ਤੁਹਾਨੂੰ ਦੱਸ ਦਈਏ ਕਿ ਜਿੱਥੇ ਅਜੋਕੇ ਸਮੇਂ ਦੇ ਵਿੱਚ ਹਰੇਕ ਬੰਦਾ ਇਹ ਚਾਹੁੰਦਾ ਹੈਗਾ ਕਿਤੇ ਨਾ ਕਿਤੇ ਚਾਰ ਜਮਾਤਾਂ ਪੜ੍ਹ ਕੇ ਕੋਈ ਨੌਕਰੀ ਦੇ ਉੱਤੇ ਲੱਗ ਜਾ, ਤਾਂ ਅਜਿਹੇ ਸਮੇਂ ਦੇ ਵਿੱਚ ਬਿੱਕਰ ਹਥੋਏ ਨੇ ਵੀ ਕਿਤੇ ਸਟੱਡੀ ਕੀਤੀ ਸੀਗੀ, ਇੰਜੀਨੀਅਰਿੰਗ ਦੀ ਉਹਨਾਂ ਨੇ ਸਟੱਡੀ ਕੀਤੀ, ਆਈਟੀਆਈ ਵੀ ਕੀਤੀ, ਡਿਪਲੋਮਾ ਵੀ ਕੀਤਾ, ਪਰ ਇੰਨੀ ਪੜ੍ਹਾਈ ਕਰਨ ਦੇ ਬਾਵਜੂਦ ਵੀ ਇਸ ਵਿਅਕਤੀ ਵੱਲੋਂ ਆ ਜਿਹੜਾ ਉਹ ਸੰਘਰਸ਼ਾਂ ਦਾ ਰਾਹ ਜਿਹੜਾ ਉਹ ਚੁਣਿਆ ਗਿਆ ਤੇ ਫਿਲਹਾਲ ਬਿੱਕਰ ਹਥੋਆ ਜੇਲ੍ਹ ਦੇ ਵਿੱਚ ਬੰਦ ਆ ਤੇ ਉਸ ਨੂੰ ਆ ਜਿਹੜੀ ਉਸ ਨੂੰ ਰਿਹਾ ਕਰਨ ਦੀ ਡਿਮਾਂਡ ਆ ਜਿਹੜੀ ਉਹ ਫਿਲਹਾਲ ਮਜ਼ਦੂਰਾਂ ਵੱਲੋਂ ਉਠਾਈ ਜਾ ਰਹੀ ਹੈ। ਉਹ ਕਦੋਂ ਰਿਹਾ ਹੁੰਦੇ ਆ, ਕਦੋਂ ਨਹੀਂ ਹੁੰਦੇਗੇ, ਕੀ ਪ੍ਰੋਸੈਸ ਹੁੰਦਾ ਹੈਗਾ, ਕੀ ਇਸ ਦੇ ਲਈ ਐਕਸ਼ਨ ਕੀਤੇ ਜਾਣਗੇ, ਇਹ ਆਉਣ ਵਾਲੇ ਸਮੇਂ ਦੇ ਵਿੱਚ ਤੁਹਾਡੇ ਨਾਲ ਰਿਪੋਰਟਾਂ ਜਿਹੜੀਆਂ ਉਹ ਸਾਂਝੀਆਂ ਕਰਾਂਗੇ। ਫਿਲਹਾਲ ਤੁਹਾਨੂੰ ਅੱਜ ਦੇ ਲਈ ਤੁਹਾਡੇ ਲਈ ਇੰਨੀ ਹੀ ਜਾਣਕਾਰੀ ਸੀਗੀ। ਸੋ ਮੈਂ ਬਲਰਾਜ ਮੌੜ, ਤੁਹਾਡਾ ਬਹੁਤ ਬਹੁਤ ਧੰਨਵਾਦ।